ਹਿੰਦੁਸਤਾਨ ਦੇ ਪੀਐਮ ਨਰਿੰਦਰ ਮੋਦੀ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਫਤਿਹ ਰੈਲੀ ਕਰਨ ਆ ਰਹੇ ਨੇ। ਹੁਸ਼ਿਆਰਪੁਰ ਦੇ ਵਿੱਚ ਭਾਜਪਾ ਦੇ ਉਮੀਦਵਾਰ ਅਨੀਤਾ ਸੋਨੀ ਪ੍ਰਕਾਸ਼ ਦੇ ਹੱਕ ਦੇ ਵਿੱਚ ਵੱਡੀ ਰੈਲੀ ਕੀਤੀ ਜਾਵੇਗੀ। ਇਹ ਦੱਸ ਦਈਏ ਕਿ ਅਨੀਤਾ ਸੋਮ ਪ੍ਰਕਾਸ਼ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਹੁਸ਼ਿਆਰਪੁਰ ਦੇ ਵਿੱਚ, ਪਰ ਉਸ ਤੋਂ ਪਹਿਲਾਂ ਹੁਣ ਕਿਸਾਨ ਵੀ ਜਿਹੜੇ ਡਟ ਚੁੱਕੇ ਨੇ। ਕਿਸਾਨਾਂ ਨੇ ਵਿਰੋਧ ਕਰਨ ਦੀ ਗੱਲ ਕਹਿ ਦਿੱਤੀ ਹੈ ਤੇ ਲਗਾਤਾਰ ਉਹ ਭਾਜਪਾ ਦਾ ਵਿਰੋਧ ਕਰ ਰਹੇ ਨੇ। ਤਾਂ ਉੱਥੇ ਹੀ ਕਿਸਾਨਾਂ ਦੇ ਅਲੱਗ-ਅਲੱਗ ਜਥੇਬੰਦੀਆਂ ਹੁਸ਼ਿਆਰਪੁਰ ਪਹੁੰਚ ਰਹੇ ਨੇ, ਤਾਂ ਪੁਲਿਸ ਦੇ ਵੱਲੋਂ ਵੀ ਬੈਰੀਕੇਡ ਕੀਤੀ ਗਈ ਆ ਤੇ ਕਿਸਾਨਾਂ ਨੂੰ ਰੋਕਣ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਾਂ ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਲੋਕਤੰਤਰ ਕਿੱਥੇ ਹੈ? ਲੋਕਤੰਤਰ ਤਾਂ ਬਿਲਕੁਲ ਖਤਮ ਹੁੰਦਾ ਜਾ ਰਿਹਾ, ਸਾਨੂੰ ਸਵਾਲ ਪੁੱਛਣ ਤੋਂ ਰੋਕਿਆ ਜਾ ਰਿਹਾ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਹਾਂ, ਪਰ ਪੁਲਿਸ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ, ਜੋ ਅਸੀਂ ਨਹੀਂ ਜ਼ਰਾਂਗੇ। ਪਰ ਲਗਾਤਾਰ ਚੋਣ ਪ੍ਰਚਾਰ ਕਰਦੇ ਹੋਏ, ਰੈਲੀਆਂ ਕਰਦੇ ਹੋਏ ਪ੍ਰਧਾਨ ਮੰਤਰੀ ਪੰਜਾਬ ਆ ਰਹੇ ਨੇ। ਤੀਜੀ ਰੈਲੀ ਜਿਹੜੀ ਜਲੰਧਰ ਕੀਤੀ ਗਈ, ਚੌਥੀ ਰੈਲੀ ਹੁਸ਼ਿਆਰਪੁਰ ਦੇ ਵਿੱਚ ਅੱਜ ਆ, ਤਾਂ ਕਿਸਾਨ ਵੀ ਲਗਾਤਾਰ ਵਿਰੋਧ ਕਰਦੇ ਨਜ਼ਰ ਆ ਰਹੇ ਨੇ।
ਜਿਵੇਂ ਭਾਈ ਅੱਜ ਤੁਹਾਡੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ, ਕੀ ਕਾਰਨ ਹੈ?
ਦੇਖੋ, ਅੱਜ ਜਿਹੜੀ ਐਸਕੇਐਮ ਨਾਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚੇ ਦਾ ਜੋ ਮੋਰਚਾ ਸਾਡਾ ਚੱਲ ਰਿਹਾ, ਪਿਛਲੇ ਲਗਭਗ 4 ਮਹੀਨੇ ਹੋ ਚੱਲੇ ਨੇ, ਉਸ ਮੋਰਚੇ ਵੱਲੋਂ ਕਾਲ ਹੈ ਕਿ ਨਰਿੰਦਰ ਮੋਦੀ ਪੰਜਾਬ ਜਿੱਥੇ ਜਿੱਥੇ ਵੀ ਆਂਦਾ, ਉਹਨੂੰ ਸਵਾਲ ਪੁੱਛੇ ਜਾਣੇ ਨੇ। ਕਿਉਂਕਿ ਜਦੋਂ ਅਸੀਂ ਦਿੱਲੀ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕਿੱਲਾਂ ਲਾ ਕੇ, ਦੀਵਾਰਾਂ ਕਰਕੇ, ਕੰਕਰੀਟ ਪਾ ਕੇ, ਟੋਏ ਕੱਢ ਕੇ, ਇਹ ਕਿਹੜੇ ਸੰਵਿਧਾਨ 'ਚ ਲਿਖਿਆ ਹੈ? ਜਿਹੜੇ ਲੋਕਤੰਤਰ ਦੀ ਗੱਲ ਕਰਦੇ ਨੇ ਅੱਜ ਇਹ ਵੀ ਸਾਨੂੰ ਕਿਸਾਨਾਂ ਨੂੰ ਕਹਿੰਦੇ ਲੋਕਤੰਤਰ ਭੰਗ ਕਰਦੇ ਆ, ਇਹ ਕਿਹੜੇ ਲੋਕਤੰਤਰ 'ਚ ਲਿਖਿਆ, ਕਿਹੜੇ ਸੰਵਿਧਾਨ 'ਚ ਲਿਖਿਆ ਕਿ ਜਿਹੜੀਆਂ ਜਨਤਾ ਦੀਆਂ ਸੜਕਾਂ ਉਹਨਾਂ ਨੂੰ ਪੱਟ ਕੇ ਉਹਨਾਂ 'ਚ ਦੀਵਾਰਾਂ ਕਰਦੇ ਹੋ, ਕਿੱਲਾਂ ਕਰਦੇ ਹੋ ਤੇ ਲੋਕਾਂ ਤੇ ਗੋਲੀਆਂ ਚਲਾਓ ਆਪਣੇ ਦੇਸ਼ ਦਿਆਂ ਤੇ, ਨਿਹੱਥੇ ਲੋਕਾਂ ਤੇ ਉਹ ਵੀ, ਔਰ ਜਿਹੜੇ ਪੀਸਫੁਲੀ ਪ੍ਰੋਟੈਸਟ ਕਰਦੇ ਉਹਨਾਂ ਦੇ ਉੱਪਰ। ਸੋ ਸਾਡਾ ਲੜਕਾ ਸ਼ੁਭਕਰਨ ਸ਼ਹੀਦ ਕੀਤਾ, ਉਹਦੇ ਸਾਰੇ ਸਵਾਲ ਕਰਨੇ ਨਰਿੰਦਰ ਮੋਦੀ ਨੂੰ। ਉਹ ਸਵਾਲ ਕਰਨ ਵਾਸਤੇ ਜਿੱਥੇ ਨਰਿੰਦਰ ਮੋਦੀ ਪੰਜਾਬ 'ਚ ਆਏਗਾ, ਉੱਥੇ ਹੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਉਹਨਾਂ ਨੂੰ ਸਵਾਲ ਕਰਨ ਜਾਣਗੀਆਂ। ਅੱਜ ਉਹਦਾ ਹਿੱਸਾ ਹੈ ਕਿ 30 ਤਰੀਕ ਨੂੰ ਅੱਜ ਹੁਸ਼ਿਆਰਪੁਰ ਨਰਿੰਦਰ ਮੋਦੀ ਇੱਥੇ ਆ ਰਿਹਾ ਹੁਣ 11 ਵਜੇ। ਸੋ ਉਹਨੂੰ ਅਸੀਂ ਸਵਾਲ ਕਰਨੇ ਨੇ, ਪਰ ਸਾਨੂੰ ਪ੍ਰਸ਼ਾਸਨ ਉੱਥੇ ਜਾਣ ਨਹੀਂ ਦੇ ਰਿਹਾ।
ਪਰ ਜਦੋਂ ਕਿਸਾਨ ਦਿੱਲੀ ਜਾ ਰਹੇ ਸੀ ਤਾਂ ਪੰਜਾਬ ਸਰਕਾਰ ਦਾ ਕਹਿਣਾ ਸੀਗਾ ਕਿ ਹਰਿਆਣਾ ਸਰਕਾਰ ਉਹਨਾਂ ਤੇ ਕਰ ਰਹੀ ਹੈ ਤਸ਼ੱਦਦ, ਠੀਕ ਹੈ, ਪਰ ਅੱਜ ਤੱਕ ਕਿਸਾਨ ਪੰਜਾਬ ਦੇ ਵਿੱਚ ਹੀ ਬੈਠੇ ਨੇ, ਇਹਨਾਂ ਦੇ ਫੇਰ ਕਾਹਲੀ ਇੱਦਾਂ ਹੋ ਰਿਹਾ?
ਦੇਖੋ, ਸਿੱਧੀ ਗੱਲ, ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਆ ਅਮਿਤ ਸ਼ਾਹ, ਉਹਦੇ ਇਸ਼ਾਰੇ ਤੇ ਕਰ ਰਹੀ, ਕਿਉਂਕਿ ਬੀਜੇਪੀ ਦੀ ਸਰਕਾਰ ਕੇਂਦਰ 'ਚ, ਬੀਜੇਪੀ ਦੀ ਹਰਿਆਣੇ ਦੇ ਵਿੱਚ। ਸੋ ਇਹ ਗੱਲਾਂ ਕਰ ਰਹੇ ਨੇ। ਤੁਸੀਂ ਵੇਖੋ ਨਾ, ਅੱਜ ਇਹਨਾਂ ਦਾ ਸੁਨੀਲ ਜਾਖੜ ਕੀ ਬੋਲਦਾ ਕਿਸਾਨਾਂ ਲਈ। ਉਹ ਕਦੇ ਤਾਂ ਦੱਸਦਾ ਵੀ ਇਹ ਰਾਜਨੀਤਿਕ ਪਾਰਟੀਆਂ ਦੇ ਨੇ, ਕਦੇ ਹੁਣ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਉਹਨੇ। ਹੁਣ ਉਹ ਧਮਕੀਆਂ ਦੇ ਰਿਹਾ ਵੀ ਆਉਣ ਦਿਓ ਇਹਨਾਂ ਨੂੰ, ਦੇਖਾਂਗੇ ਮਗਰੋਂ, ਇਹਨਾਂ ਦੀਆਂ ਇਨਕੁਆਰੀਆਂ ਖੋਲਾਂਗੇ। ਸੋ ਇਹ ਜ਼ਬਰ ਕਰਨਗੇ, ਇਹ ਨਤੀਜਾ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ। ਜਿਸ ਪਾਰਟੀ ਦਾ ਇੱਕ ਫਕੀਰ, ਹੰਸਰਾਜ ਹੰਸ ਆਪਣੇ ਨੂੰ ਫਕੀਰ ਕਹਿ ਰਿਹਾ ਨਾ, ਫਕੀਰ ਤੇ ਜਿਹੜਾ ਕਹਿ ਰਿਹਾ ਮੈਂ ਗਰੀਬ ਹਾਂ, ਫਕੀਰ ਤੇ ਗਰੀਬ ਕਹਿੰਦਾ ਵੀ 2 ਤਰੀਕ ਆਉਣ ਦਿਓ, ਫਿਰ ਮੇਰਾ ਛਿੱਤਰ ਵੇਖਿਓ। ਤੇ ਉਸ ਪਾਰਟੀ ਦੇ ਤੜੀ ਪਾਰ ਗੁੰਡੇ ਅਮਿਤ ਸ਼ਾਹ ਵਰਗੇ, ਉਹ ਕੀ ਕਰਨਗੇ ਦੇਸ਼ ਦਾ ਹਾਲ, ਦੇਸ਼ ਦੇ ਲੋਕਾਂ ਨੂੰ ਇਹ ਜਾਣ ਲੈਣਾ ਚਾਹੀਦਾ। ਸੋ ਉਹੀ ਸਾਡੇ ਸਵਾਲ ਨੇ।